ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਉੱਘੇ ਸਮਾਜ ਸੇਵੀ ਡਾਕਟਰ ਐਸ.ਪੀ. ਸਿੰਘ ਉਬਰਾਏ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਧੂਸੀ ਬੰਨ੍ਹ ਤੇ ਦਰਿਆ ਵਿੱਚ ਵਸੇ ਪਿੰਡ ਸੰਘੇੜਾ ਅਤੇ ਕੌਡੀਵਾਲ ਕੰਬੋ ਖੁਰਦ ਵਿਖੇ ਦੋਹਾਂ ਪਿੰਡਾਂ ਨੂੰ ਪੰਜਾਹ ਪੰਜਾਹ ਪਸ਼ੂਆਂ ਦੇ ਸੁੱਕੇ ਚਾਰੇ ਅਚਾਰ ਦੀਆਂ ਗੱਠਾਂ ਦਿੱਤੀਆਂ ਗਈਆਂ। ਜ਼ਿਕਰਯੋਗ ਹੈ ਕਿ ਸਮੁੱਚੇ ਹੜ੍ਹ ਪੀੜਤ ਇਲਾਕੇ ਵਿੱਚ ਓਬਰਾਏ ਸਾਹਿਬ ਵੱਲੋਂ ਰਾਸ਼ਨ ਅਤੇ ਪਸ਼ੂਆਂ ਦੇ ਚਾਰੇ ਦੀ ਨਿਰੰਤਰ ਸਪਲਾਈ ਚੱਲ ਰਹੀ ਹੈ। ਇਸ ਦੇ ਬਾਵਜੂਦ ਵੀ ਹੜ੍ਹ ਪੀੜਤ ਇਲਾਕੇ ਵਿੱਚ ਜ਼ਰੂਰਤ ਅਨੁਸਾਰ ਵੱਖਰਾ ਸਮਾਨ ਵੀ ਮੁਹੱਈਆ ਕੀਤਾ ਜਾਂਦਾ ਹੈ। ਇਸ ਮੌਕੇ ਪਿੰਡ ਵਾਸੀਆਂ ਨੂੰ ਮੱਛਰ ਅਤੇ ਹੋਰ ਜੀਵ ਜੰਤੂਆਂ ਤੋਂ ਬਚਾਉਣ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਮੋਗਾ ਦੀ ਟੀਮ ਵੱਲੋਂ ਓਬਰਾਏ ਸਾਹਿਬ ਵੱਲੋਂ ਭੇਂਟ ਕੀਤੀ ਗਈ ਫੋਗ ਮਸ਼ੀਨ ਨਾਲ ਪਿੰਡ ਕੌਡੀਵਾਲਾ ਕੰਬੋ ਖੁਰਦ ਵਿਖੇ ਸਪਰੇਅ ਕੀਤੀ ਗਈ। ਪਿੰਡ ਦੇ ਨੌਜਵਾਨਾਂ ਨੇ ਇਸ ਕੰਮ ਵਿੱਚ ਪੂਰਾ ਸਾਥ ਦਿੱਤਾ। ਇਸ ਮੌਕੇ ਟਰੱਸਟ ਦੇ ਜ਼ਿਲ੍ਹਾ ਪ੍ਰਧਾਨ ਗੋਕਲ ਚੰਦ ਬੁੱਗੀਪੁਰਾ, ਟਰੱਸਟੀ ਭਵਨਦੀਪ ਸਿੰਘ ਪੁਰਬਾ, ਟਰੱਸਟੀ ਸਰਦਾਰ ਹਰਪਿੰਦਰ ਸਿੰਘ ਜਾਨੀਆਂ, ਟਰੱਸਟੀ ਰਾਮ ਸਿੰਘ ਜਾਨੀਆਂ, ਸੁਖਦੇਵ ਸਿੰਘ ਢੇਸੀ, ਪਿੰਡ ਦੇ ਸਰਪੰਚ ਜਗਸੀਰ ਸਿੰਘ ਆਦਿ ਹੋਰ ਪਤਵੰਤੇ ਮੌਜੂਦ ਸਨ।
ਇੱਥੋਂ ਇੱਥੋਂ ਹੀ ਚੁਕਾ ਦੋਗੇ ਨਾ?
ਹਾਂਜੀ ਹਾਂਜੀ, ਉਹਨਾਂ ਨੂੰ ਛੱਡ ਮਾੜਾ ਖਿੱਚ ਇੱਧਰ ਹੋ ਜਾ।
ਚਲੋ ਖੋਲੋ।
ਉਹ ਸਰਪੰਚ ਕੀ ਆਂਦਾ? ਹੈਲੋ, ਕਿਵੇਂ?
ਉੱਘੇ ਸਮਾਜ ਸੇਵੀ ਡਾਕਟਰ ਐਸ.ਪੀ. ਸਿੰਘ ਉਬਰਾਏ ਦਾ ਸ਼ਲਾਘਾਯੋਗ ਉਪਰਾਲਾ, Sunny Oberoi Clinical Lab and Diagnostic Centre। ਸਾਰੇ ਟੈਸਟ ਸਿਰਫ ਲਾਗਤ ਰੇਟਾਂ ਤੇ, ਉੱਚ ਤਕਨੀਕ ਅਤੇ ਤਜਰਬੇਕਾਰ ਸਟਾਫ। ਮਾਨਵਤਾ ਦੀ ਸੇਵਾ ਨੂੰ ਸਮਰਪਿਤ Sunny Oberoi Clinical Lab and Diagnostic Centre, Basti Gobindgarh, ਨੇੜੇ ਗੁਰਦੁਆਰਾ ਸਾਹਿਬ, ਮੋਗਾ। ਸੰਚਾਲਕ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ।